10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ, ਫੇਰ ਇਲਾਜ ਹੁੰਦਾ। ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ, ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ, ਪਰ ਦਿਲ ਤਾਂ ਠੀਕ ਕਰੋ ਪਹਿਲਾਂ। ਸੋ ਇਸ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਹੈ ਕਿ ਡਾਕਟਰ ਸਾਹਿਬ ਨੂੰ, ਮੈਂ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ। ਬੜਾ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ। ਪਰਦੇ ਦੇ ਪਿੱਛੇ ਵੀ ਬਹੁਤ ਸਾਰੇ ਸਾਡੇ ਦੋਸਤ ਮਿੱਤਰ ਬੈਠੇ ਹੈ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਕਿ ਕਿਵੇਂ ਹੋ ਸਕਦਾ ਹੈ, ਬਜਟ ਕਿੱਥੋਂ ਆਊਗਾ, ਕੀ ਕਰਨਾ ਹੈ, ਕਿੰਨੇ ਕੁ ਤੱਕ ਕੀ ਹੋਊਗਾ। ਪਹਿਲਾਂ ਤਾਂ ਨੀਲੇ ਪੀਲੇ ਕਾਰਡਾਂ 'ਚ ਹੀ ਫਸੇ ਰਹੇ ਨਾ ਆਪਾਂ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਇਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ, ਬਸ, that's it. ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਮੈਂ ਕੋਈ ਪੁਰਾਣੇ ਜਨਮ 'ਚ ਪੁੰਨ ਹੀ ਕੀਤੇ ਹੋਣੇ ਕਿ ਇਹ ਕੰਮ ਜਿਹੜਾ ਉਹ ਜਿਸ ਵੇਲੇ ਮੈਂ ਮੁੱਖ ਮੰਤਰੀ ਹਾਂ ਪੰਜਾਬ ਦਾ, ਤਾਂ ਉਸ ਵੇਲੇ ਕੰਮ ਹੋ ਰਿਹਾ ਹੈ। ਪੁਰਾਣੇ ਜਨਮਾਂ ਦੇ ਕੋਈ ਕੀਤੇ ਹੋਣੇ, ਕੋਈ ਕੀੜਿਆਂ ਨੂੰ ਚੌਲ ਚੂਲ ਪਾਤੇ ਹੋਣੇ ਕਿਤੇ, ਕਿਸੇ ਗਾਂ ਨੂੰ ਪੇੜਾ ਦੇਤਾ ਹੋਣਾ, ਹਨਾ, ਤਾਂ ਫਿਰਦੇ ਆ ਇੱਥੇ। ਨਹੀਂ ਤਾਂ ਇੱਥੇ ਕੌਣ ਪੁੱਛਦਾ ਜੀ? ਦੁਨੀਆ ਆਉਂਦੀ ਹੈ ਤੇ ਦੁਨੀਆ ਜਾਂਦੀ ਹੈ। ਸਿਕੰਦਰ ਜਦੋਂ ਦੁਨੀਆ ਤੋਂ ਗਿਆ, ਦੁਨੀਆ ਜਿੱਤੀ। 17.5 ਸਾਲ ਦਾ ਦੁਨੀਆ ਜਿੱਤਣ ਲੱਗ ਗਿਆ ਸੀਗਾ ਸਿਕੰਦਰ। ਜੋ ਜੀਤਾ ਵਹੀ ਸਿਕੰਦਰ, ਐਂ ਕਹਿਣ ਲੱਗ ਗਏ ਸੀ। ਮਤਲਬ ਜਿੱਤ ਦਾ ਨਾਂ ਹੀ ਸਿਕੰਦਰ ਹੋ ਗਿਆ ਸੀ। 32 ਸਾਲ ਦੀ ਉਮਰ 'ਚ ਮਲੇਰੀਆ ਨਾਲ ਮਰ ਗਿਆ ਸੀ ਉਹ। ਜਿੱਤੀ ਗਿਆ, ਜਿੱਤੀ ਗਿਆ, ਸਾਰਾ ਕੁਝ ਜਿੱਤ ਗਿਆ। ਜਦੋਂ ਆਖਰੀ ਵੇਲੇ ਆਇਆ, ਪਤਾ ਲੱਗ ਗਿਆ ਉਹਨੂੰ ਵੀ ਆਖਰੀ ਵੇਲਾ। ਸਿਕੰਦਰ ਨੇ ਜਿਹੜੀ ਆਪਾਂ ਕੀ ਕਹਿੰਦੇ ਉਹਨੂੰ ਵਿਲ ਕਹਿੰਦੇ, ਵੀ ਆਖਰੀ ਇੱਛਾ ਲਾ ਲਓ, ਜੋ ਵੀ ਲਿਖ ਕੇ ਜਾਂਦੇ ਆ, ਵੀ ਆਪਾਂ ਤਾਂ ਇਹ ਆਹੀ ਲਿਖ ਕੇ ਜਾਂਦੇ ਆ, ਆਹ ਦੁਕਾਨ ਵੱਡੇ ਮੁੰਡੇ ਨੂੰ ਮਿਲ ਜੇ, ਆਹ ਛੋਟੇ ਨੂੰ ਮਿਲ ਜੇ, ਹਨਾ, ਆਪਣੇ ਕੋਲ ਤਾਂ ਆਹੀ ਕੁਝ ਹੁੰਦਾ ਹੋਰ। ਤੇ ਸਿਕੰਦਰ ਨੇ ਲਿਖਿਆ, ਕਹਿੰਦਾ ਵੀ ਜਦੋਂ ਮੈਂ ਮਰ ਗਿਆ ਤਾਂ ਮੇਰੇ ਰਾਜ ਦੇ ਸਭ ਤੋਂ ਵੱਡੇ ਜਿਹੜੇ ਚਾਰ ਵੈਦ ਨੇ, ਮਤਲਬ ਡਾਕਟਰਸ, ਉਸ ਵੇਲੇ ਡਾਕਟਰਸ ਨਹੀਂ ਸੀਗੇ, ਉਸ ਵੇਲੇ ਵੈਦ ਸੀ, ਚਾਰ ਮੋਸਟ ਫੇਮਸ ਵੈਦ ਜਿਹੜੇ ਨੇ ਉਹ ਮੇਰਾ ਜਨਾਜ਼ਾ ਉਠਾ ਕੇ ਤੁਰਨਗੇ। ਇਹਦੇ ਨਾਲ ਕੀ ਪਤਾ ਲੱਗੂਗਾ? ਇਹਦੇ ਨਾਲ ਕਹਿੰਦਾ ਜਨਤਾ ਨੂੰ ਇਹ ਪਤਾ ਲੱਗੂਗਾ ਕਿ ਯਾਰ ਇਹਦੇ ਕੋਲੇ ਆਹ ਚਾਰ ਵੀ ਸੀ, ਇਹ ਵੀ ਨਹੀਂ ਬਚਾ ਸਕੇ, ਇਹਦਾ ਮਤਲਬ। ਫੇਰ ਕਹਿੰਦਾ ਜਦੋਂ ਜਨਾਜ਼ਾ ਜਾਊਗਾ ਕਬਰਸਤਾਨ ਤੱਕ ਦੌਲਤ ਵਿਛਾ ਦਿਓ ਥੱਲੇ ਸਾਰੀ, ਸਿੱਕਿਆਂ ਦੇ ਉੱਤੋਂ ਦੀ ਤੁਰ ਕੇ ਜਾਣ ਲੋਕ, ਚਾਂਦੀ ਦੇ ਸੋਨੇ ਦੇ ਸਿੱਕਿਆਂ ਦੇ ਉੱਤੋਂ। ਇਹਦੇ ਨਾਲ ਕੀ ਪਤਾ ਲੱਗੂਗਾ ਕਿ ਯਾਰ ਇਹਦੇ ਕੋਲ ਇੰਨੇ ਪੈਸੇ ਸੀ, ਇੰਨੇ ਸਿੱਕੇ ਸੀ, ਇਹ ਵੀ ਨਹੀਂ ਬਚਾ ਸਕੇ, ਤਾਂ ਮਤਲਬ ਇਹਨੂੰ। ਤੇ ਤੀਜਾ ਸੀਗਾ, ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ ਚੋਂ ਬਾਹਰ ਕੱਢ ਦਿਓ ਐਂ। ਕਹਿੰਦੇ ਇਹਦਾ ਕੀ ਫਾਇਦਾ ਹੋਊਗਾ? ਕਹਿੰਦੇ ਇਹਦੇ ਨਾਲ ਇਹ ਪਤਾ ਲੱਗੂਗਾ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਥ ਗਿਆ, ਕੁਛ ਨਹੀਂ ਲੈ ਕੇ ਗਿਆ ਨਾਲ। ਦੁਨੀਆ ਜਿੱਤ ਲਾਂਗੇ, ਬੜਾ ਕੁਝ ਕਰ ਲਾਂਗੇ, ਜਾਣਾ ਖਾਲੀ ਹੱਥ ਹੀ ਹੈ। ਕਿਸੇ ਦੀ ਜਾਨ ਬਚਾ ਦਈਏ, ਨਾ ਪੈਸਾ ਕੰਮ ਆਉਣਾ ਜੀ, ਨਾ ਵੈਦ ਕੰਮ ਆਉਣੇ ਆ, ਬਸ ਕੰਮ ਆਉਣਾ ਤਾਂ ਸੇਵਾ ਕੰਮ ਆਉਣੀ ਹੈ, ਦੁਆਵਾਂ ਕੰਮ ਆਉਣੀਆਂ, ਇਹ ਤੋਂ ਵੱਡੀ ਕੋਈ ਸੇਵਾ ਹੈ ਨਹੀਂ ਹੋਰ। ਸੋ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਅੱਜ ਪੂਰੇ ਪੰਜਾਬੀਆਂ ਨੂੰ ਕਿ 10 ਲੱਖ ਰੁਪਈਏ ਦਾ ਹੈਲਥ ਕਾਰਡ, ਬਸ ਹੈਲਥ ਕਾਰਡ, that's it. ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਛ ਨਹੀਂ ਕਰਨਾ। ਨਹੀਂ ਤਾਂ ਕਈ ਵਾਰੀ ਕੀ ਹੁੰਦਾ ਨਾ, ਬੈਂਕਾਂ ਬੁੰਕਾਂ 'ਚ ਆਪਾਂ ਖਾਤੇ 'ਚ ਨਹੀਂ ਖੁਲਾਉਂਦੇ ਹੁੰਦੇ, ਉਹ ਕਹਿੰਦੇ ਨੇ ਪੜ੍ਹ ਲਓ। ਆਪਾਂ ਕਦੇ ਪੜ੍ਹਿਆ ਐਗਰੀਮੈਂਟ ਉਹਨਾਂ ਦਾ? ਥੱਲੇ ਜੇ ਲਿਖਿਆ ਹੁੰਦਾ ਟਰਮਸ ਐਂਡ ਕੰਡੀਸ਼ਨਸ ਅਪਲਾਈ, ਬਸ ਉਹ ਸਟਾਰ ਜਿਹਾ ਬਣਾ ਕੇ ਲਿਖ ਦਿੰਦੇ, ਸਾਰਾ ਕੁਝ ਉਸੇ 'ਚ ਹੀ ਆ ਜਾਂਦਾ। ਜਦੋਂ ਕੋਈ ਪੈਸੇ ਪੂਸੇ ਦੀ ਲੋੜ ਪਏ, ਉਹ ਕਹਿੰਦੇ ਤੁਸੀਂ ਤਾਂ ਟਰਮ ਐਂਡ ਕੰਡੀਸ਼ਨ ਤੇ ਸਾਈਨ ਕੀਤੇ ਹੋਏ ਨੇ, ਇਹ ਤਾਂ ਅਪਲਾਈ ਨਹੀਂ ਹੁੰਦਾ ਇੱਥੇ। ਉਦੋਂ ਐਡੀ ਵੱਡੀ ਬੁੱਕ ਲੈ ਆਉਂਦੇ, ਕੌਣ ਪੜ੍ਹੇ ਜੀ?
ਸੋ ਇਸ ਕਰਕੇ ਇਹ ਤਾਂ ਅਸੀਂ ਖਤਮ ਹੀ ਕਰਤਾ ਵੀ ਆਹ ਭਰਦੇ, ਆਹ ਭਰਦੇ, ਆਹ ਖਾਨਾ ਭਰਦੇ, ਇਹ ਚ ਆਪਦੇ ਮਾਂ-ਬਾਪ ਦਾ ਨਾਂ ਲਿਖਦੇ ਆ। ਹੁਣ ਲੈ ਕਹਿੰਦੇ ਮੋਦੀ ਸਾਹਿਬ ਕਹਿੰਦੇ ਵੀ ਨਾਨਾ ਨਾਨੀ ਦਾ ਨਾਂ ਵੀ ਦੱਸੋ ਜੇ ਵੋਟ ਪਾਉਣੀ ਹੈ। ਹੁਣ ਸਾਡੇ ਵਾਲੇ ਤਾਂ ਪਾਕਿਸਤਾਨ ਚੋਂ ਆਏ, ਅਸੀਂ ਕਿੱਥੋਂ ਲੱਭੀਏ ਜੀ ਉੱਥੇ ਸਿਆਲਕੋਟ ਜਾ ਕੇ? ਆਪਦੇ ਘਰ ਦਾ ਕੁਝ ਪਤਾ ਨਹੀਂ, ਬਾਕੀਆਂ ਦਾ ਡਾਟਾ ਮੰਗੀ ਜਾਂਦਾ ਹੈ। ਹੱਦ ਹੈ। ਮੇਰੀ ਮਾਂ ਨੇ ਵੋਟ ਪਾਉਣੀ ਆ, ਉਹ ਪਾਕਿਸਤਾਨ ਤੋਂ ਆਏ ਹੋਏ ਨੇ, ਕਿੱਥੋਂ ਲਿਆਊਗੀ ਮੇਰੀ ਮਾਂ ਉੱਥੋਂ ਪਾਕਿਸਤਾਨ? ਅੱਛਾ, ਪਾਕਿਸਤਾਨ ਨਾਲ ਸੰਬੰਧ ਖਰਾਬ ਕਰ ਰੱਖੇ ਨੇ, ਉਹ ਤਾਂ ਜਾਣ ਨਹੀਂ ਦਿੰਦੇ। ਦੱਸੋ ਸਰ, ਕਰੀਏ ਕੀ ਕਰੀਏ, ਜਾਈਏ ਕਿੱਧਰ ਜਾਈਏ ਸਰ? ਵੋਟ ਹੀ ਨਹੀਂ ਪਾ ਸਕਦੇ। ਮਤਲਬ ਮੇਰੀ ਮਾਂ ਨੇ ਜੇ ਵੋਟ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮੰਗਵਾਉਣੇ ਪੈਣਗੇ। ਪਾਕਿਸਤਾਨ ਜਾਣ ਨਹੀਂ ਦਿੰਦੇ ਜੀ, ਕਹਿੰਦੇ ਪਾਕਿਸਤਾਨ ਦਾ ਸੰਬੰਧ ਖਰਾਬ ਨੇ, ਤੁਸੀਂ ਤਾਂ ਪਾਕਿਸਤਾਨੀ ਹੋ ਗਏ, ਤੁਸੀਂ ਤਾਂ ਆਹ ਹੋ ਗਏ, ਟੀਮ ਨਹੀਂ ਖੇਡਣ ਦਿੰਦੇ, ਫਲਾਨਾ ਨਹੀਂ ਦਿੰਦੇ। ਆ ਦਿਲਜੀਤ ਦੀ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ, ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ, ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ, ਕੋਈ ਕਲਾਕਾਰ ਪਾਕਿਸਤਾਨ ਤੋਂ, ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ, ਪੰਜਾਬੀ ਬੋਲਦੇ ਆ, ਉਹ ਵੀ ਪੰਜਾਬੀ ਬੋਲਦੇ, ਉਹ ਲੈ ਲੈ ਨਾ ਜੀ, ਕਹਿੰਦੇ ਇਹ ਫਿਲਮ ਹੀ ਨਹੀਂ ਰਿਲੀਜ਼ ਹੋ ਸਕਦੀ, ਇਹ ਤਾਂ ਗਦਾਰ ਹੈ ਜੀ, ਇਹ ਤਾਂ ਗਦਾਰ ਹੈ। ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਊਗੀ, ਉਹ ਠੀਕ ਹੈ ਸਾਰੀ। ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ, ਹੁਣ ਤੁਸੀਂ ਲੜ ਪੋ, ਹੁਣ ਤੁਸੀਂ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਉਹ ਅਮਰੀਕਾ ਬੈਠਾ ਜੀ, F-16F ਉਹਨਾਂ ਕੋਲ ਕਬਾੜ ਹੈ, F-16 ਕਬਾੜ ਜਹਾਜ਼ ਨੇ ਉਹ, ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ, ਸਾਨੂੰ ਵੀ ਵੇਚ ਦਿੰਦੇ ਆ ਜੀ। ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ, ਓਏ ਲੜਿਆ ਨਾ ਕਰੋ। ਦੱਸੋ ਅਸੀਂ ਬੱਚੇ ਸਕੂਲ ਛੱਡ ਕੇ ਆਉਣੇ ਆ F-16 ਚ? ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ। ਯਾਰ ਹੱਦ ਕਰੀ ਜਾਂਦੇ, ਅਸੀਂ ਸਮਝਦੇ ਨਹੀਂ ਯਾਰ। ਸਾਡੇ ਤਾਂ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ, 47 ਵੇਲੇ। ਕੌਣ ਮਰਿਆ ਜੀ? ਸਾਡੇ ਨਾਨੇ ਨਾਨੀਆਂ, ਸਾਡੇ ਭੂਆ ਫੁੱਫੜ, ਮਰਨ ਨੂੰ ਅਸੀਂ ਰੱਖੇ ਆ। ਇਹਨਾਂ ਦਾ ਕੋਈ ਮਰਿਆ? ਇਹ ਕਦੇ ਗਏ ਉੱਥੇ? ਹਾਂ, ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜ਼ਰੂਰ ਆ ਜਾਂਦੇ ਜੀ। ਆਪਰੇਸ਼ਨ ਸਿੰਦੂਰ, ਔਰ ਸਿੰਦੂਰ ਵੀ ਵੰਡਣ ਲੱਗ ਗਏ ਸੀ। ਇਹ ਤਾਂ ਰੌਲਾ ਪੈ ਗਿਆ, ਨਹੀਂ ਤਾਂ ਆ ਜਾਂਦੇ ਘਰ ਘਰ, ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ। ਉਹ ਜੀ ਦੇ ਲਾਉਣਾ ਤੂੰ ਉਹਦੇ ਲਾ ਲਾ ਬਾਬਾ, ਤੂੰ ਸਾਡੇ ਵਾਲੀਆਂ ਨੂੰ ਕਿਉਂ ਪੈ ਨਿਕਲਿਆ? ਸਹੀ ਹੈ ਨਾ? ਜੇ ਸਹੀ ਹੈ ਤਾੜੀ ਮਾਰ ਦਿਓ, ਨਹੀਂ ਤਾਂ ਨਾ ਮਾਰ।
ਹੱਦ ਹੈ, ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ। ਜਿਹਦੇ ਨਾਲ ਨਾਤਾ ਹੈ ਉਹਦੇ ਨਾਲ ਵਰਤਦਾ ਨਹੀਂ। ਕਿਤੇ ਵੀ ਜਾ ਕੇ ਕਹਿੰਦੇ ਕਿਹਾ ਜੇ ਕੀ ਬਾਪ ਪੈ ਗਿਆ ਯਾਰ, ਐਂ ਕੱਟਣੀ ਪੈਣੀ ਆ, ਹੁਣ ਆਪਾਂ ਕੀ ਕਰੀਏ? ਬਦਲੂਗਾ ਦੇਸ਼, ਬਦਲੂਗਾ। ਪੜ੍ਹਿਆ ਲਿਖਿਆ ਬੰਦਾ ਆਊਗਾ ਜਿਹਨੇ IIT clear ਕੀਤੀ ਹੋਊਗੀ, ਇੰਜੀਨੀਅਰ ਹੋਊਗਾ, ਤੇ ਜਿਹੜਾ IRS ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ। ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ, ਤਾਂ ਉਹ ਬੰਦਾ ਇੱਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਸੌ। ਇਹ ਬੰਦਾ ਹੋਊ, ਲਿਖ ਲਿਓ ਅੱਜ ਬੰਦਾ ਹੋਊਗਾ ਇਹ, ਉਦੋਂ ਦੇਸ਼ ਸੁਧਰ ਜੂਗਾ। ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ, ਕਹਿੰਦੇ ਅਸੀਂ ਆਪ ਕਮਲਾ ਚੁਣ ਬੈਠੇ। ਮੈਂ ਕਿਹਾ ਅਮਰੀਕਾ ਵਾਲੇ ਦੇ ਮੇਰੇ ਦੋਸਤ ਨੇ ਬਹੁਤ ਸਾਰੇ, ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ। ਪਹਿਲਾਂ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਸੀ। ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ, ਬਸ ਉਹ ਕੁਛ ਵੀ ਕਹਿੰਦਾ, ਤੜਕੇ ਚਾਹ ਪੀ ਕੇ ਕੁਛ ਹੋਰ ਗੱਲ ਕਹਿੰਦਾ, ਉਹ ਦੁਪਹਿਰੇ ਕੁਛ ਹੋਰ ਗੱਲ ਕਹਿੰਦਾ, ਆਥਣੇ ਕੁਛ ਹੋਰ ਕਹਿੰਦਾ, ਮੈਂ ਫਲਾਣੇ ਨੂੰ ਗ੍ਰਿਫਤਾਰ ਕਰ ਲੂੰ, ਫਲਾਣੇ ਮੈਂ ਕੱਢ ਦੂੰ, ਫਲਾਣੇ ਨੂੰ ਮੈਂ ਛੱਡ ਦੂੰ, ਫਲਾਣੇ ਨੂੰ ਮੈਂ ਵੜ ਦੂੰ। ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ। ਪਤਾ ਨਹੀਂ ਤਾਂ ਉਹਨੇ ਇਹ ਤੋਂ ਸਿੱਖਿਆ, ਪਤਾ ਨਹੀਂ ਇਹਨੇ ਉਹਨੂੰ ਸਿਖਾਇਆ, ਇਹ ਤੇ ਜਾਂਚ ਜਾਰੀ ਹੈ। ਪਰ ਇੰਨਾ ਕੁ ਦੁਨੀਆ ਉਹਨਾਂ ਨੇ ਸੂਲੀ ਤੇ ਟੰਗੀ ਪਈ ਹੈ ਜੀ। ਯਾਰ ਸਾਨੂੰ ਜਿਉਂ ਲੈਣ ਦਿਓ ਯਾਰ। ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ। ਨਾ ਜਿਉਂਦੇ ਆ ਨਾ ਜਿਉਣ ਦਿੰਦੇ ਆ, ਨਵੇਂ ਪੰਗੇ ਪਾਉਂਦੇ ਆ ਬਸ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜੀਓ ਔਰ ਜੀਨੇ ਦੋ, ਔਰ ਲੰਬਾ ਜੀਓ, ਉਮਰਾਂ ਹੋਣ ਤੁਹਾਡੀਆਂ। ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾਂ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ, ਫੋਕ Song, ਕਿ ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਲੋਕ ਗੀਤ ਦੀ ਕੋਈ ਉਮਰ ਨਹੀਂ ਹੁੰਦੀ, ਪਤਾ ਹੀ ਨਹੀਂ ਕਦੋਂ ਤੋਂ ਚੱਲਿਆ ਆਉਂਦਾ, ਮਿਰਜ਼ਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ। ਤੇਰੀ ਉਮਰ ਲੋਕ ਗੀਤ ਜਿੱਡੀ ਹੋਵੇ। ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਐਡੂ ਵੱਡੀ ਕੋਈ ਬਦਦੁਆ ਨਹੀਂ ਕਿ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ। ਰਸੂਲ ਹਮਜ਼ਾ ਨੇ ਵੀ ਇਹੀ ਲਿਖਿਆ ਮੇਰਾ ਦਾਗਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ, ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ। ਅਸੀਂ ਪੰਜਾਬੀ ਹਾਂ, ਅਸੀਂ ਤਾਂ ਪੰਜਾਬ ਰਹਿਣ ਵਾਲੇ ਹਾਂ, ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਲੋਕ ਹਾਂ।
ਤੇ ਸਾਨੂੰ ਕੋਈ ਮਤਲਬ ਐਂ ਕਰ ਜੂਗਾ ਵੀ ਤੂੰ ਆਹ ਨਾ ਕਰ, ਤੂੰ ਉਹ ਨਾ ਕਰ, ਤੂੰ ਆਹ ਨਾ ਕਰ, ਐਂ ਕਿਵੇਂ ਕਰ ਲੂ? ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ। ਪੰਜਾਬ ਜਰਨੈਲਾਂ ਦਾ, ਕਰਨੈਲਾਂ ਦਾ ਪੰਜਾਬ ਸੀ। ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ, ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ, ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ। ਅੱਜ ਪੰਜਾਬ ਟੀਕਿਆਂ ਦਾ ਪੰਜਾਬ, ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ। ਯੁੱਧ ਛੇੜ ਲਿਆ ਸੀ, ਟਾਈਮ ਥੋੜ੍ਹਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ, ਥੋੜ੍ਹਾ ਪਲੈਨਿੰਗ ਕਰਨੀ ਪੈਂਦੀ, ਪਲੈਨਿੰਗ ਤੇ ਟਾਈਮ ਲੱਗ ਗਿਆ, ਪਰ ਜਿਹੜਾ ਯੁੱਧ ਛੇੜ ਲਿਆ ਨਾ ਹੁਣ ਇਹ ਪੂਰਾ ਜਿੱਤ ਕੇ ਹੀ ਹਟਾਂਗੇ। ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ, ਇਹ ਜਿੱਤ ਕੇ ਹੀ ਹਟਣਾ, ਬਸ ਜਿੱਤਣਾ ਹੈ। ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾਹ ਦੇਣਾ। ਤੇ ਪੰਜਾਬੀ ਤਾਂ ਜੀ ਆਏ ਨੇ, ਫਲਾਨਾ ਨੇ ਧਮਕਾ ਨੇ, ਫਿਲਮਾਂ ਫੁਲਮਾਂ ਬਣਨ ਲੱਗ ਗਈਆਂ ਸੀ ਸਾਡੇ ਤੇ। ਹੁਣ ਪੰਜਾਬ ਦੀਆਂ ਫਿਲਮਾਂ ਬਣਨਗੀਆਂ।